ਪਿਆਰਿਓ, ਜੇਕਰ ਗੁਰੂ ਦਾ ਬਚਨ ਮੰਨੀਏ ਤੇ ਗੁਰੂ ਕਿਰਪਾ ਕਰ ਦਿੰਦਾ ਹੈ। ਇਸੇ ਤਰ੍ਹਾਂ ਮੇਰੇ ਸਤਿਗੁਰੂ ਕਹਿੰਦੇ, ਉਸਤਤ ਮਨ ਮਹਿ ਕਰ ਨਿਰੰਕਾਰ। ਹੇ ਮਨੁੱਖ, ਜੇ ਤੂੰ ਆਪਣੀ ਜ਼ਿੰਦਗੀ ਦੀ ਮੰਜ਼ਿਲ ਨੂੰ ਸਰ ਕਰਨਾ ਚਾਹੁੰਦਾ ਹੈ ਤਾਂ ਫਿਰ ਉਸ ਪਰਮ ਪਿਤਾ ਪਰਮੇਸ਼ਵਰ ਦੀ ਉਸਤਤ ਕਰ। ਜਿੰਨੀ ਤੂੰ ਪਰਮਾਤਮਾ ਦੀ ਆਪਣੇ ਧੁਰ ਅੰਤਰ ਆਤਮੇ ਤੋਂ ਉਸਤਤ ਕਰੇਗਾ, ਤਾਂ ਉਸਤਤ ਕਰਦਿਆਂ ਕਰਦਿਆਂ ਇੱਕ ਦਿਨ ਉਸ ਵਿੱਚ ਅਭੇਦ ਹੋ ਜਾਏਗਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਉਸਤਤ ਦੇ ਸੰਬੰਧ ਵਿੱਚ ਅਨੇਕਾਂ ਸ਼ਬਦ ਉਚਾਰਨ ਕੀਤੇ ਹਨ। ਸਿੱਖ ਨੂੰ ਇੱਕ ਗੱਲ ਸਮਝਾਈ ਹੈ ਕਿ ਜਦੋਂ ਤੇਰੀ ਆਪਣੀ ਉਸਤਤ ਹੁੰਦੀ ਹੋਵੇ ਤਾਂ ਗੁਰੂ ਚਰਨਾਂ ਤੂੰ ਗੁਰੂ ਚਰਨਾਂ ਵਿੱਚ ਅਰਦਾਸ ਕਰ ਕਿ ਉਹ ਤੇਰੀ ਉਸਤਤ ਅੰਦਰ ਦੀ ਹਉਮੈ ਨਾ ਬਣ ਜਾਏ। ਜਦੋਂ ਉਸਤਤ ਕਰਨੀ ਹੈ ਤਾਂ ਗੁਰੂ ਦੀ, ਪਰਮਾਤਮਾ ਦੀ ਕਰੀਂ, ਤੇ ਜੇ ਤੂੰ ਕਿਸੇ ਦੀ ਨਿੰਦਿਆ ਕਰਨ ਤੁਰਿਆ ਹੈ ਤਾਂ ਕਿਸੇ ਦੀ ਨਿੰਦਿਆ ਕਰਨ ਦੀ ਥਾਂ ਆਪਣੇ ਅੰਤਰ ਆਤਮੇ ਝਾਤੀ ਮਾਰ। ਹਜੂਰ ਨੇ ਉਸਤਤ ਅਤੇ ਨਿੰਦਿਆ ਨੂੰ ਤਿਆਗਣ ਲਈ ਵੀ ਕਿਹਾ ਹੈ। ਬਾਣੀ ਵਿੱਚ ਕਿਹਾ ਗਿਆ ਹੈ, ਉਸਤਤ ਨਿੰਦਾ ਦੋਊ ਵਿਵਰਜਤ। ਇਹ ਵੀ ਸ਼ਬਦ ਕਿਹਾ ਗਿਆ ਹੈ ਕਿ ਉਸਤਤ ਅਤੇ ਨਿੰਦਾ ਨੂੰ ਤਿਆਗ ਦੇ। ਗੁਰਮੁਖੋ, ਆਪਣੀ ਉਸਤਤ ਹੁੰਦੀ ਹੋਵੇ ਤਾਂ ਆਮ ਤੌਰ ਤੇ ਇਨਸਾਨ ਅੱਤ ਦਾ ਪ੍ਰਸੰਨ ਹੁੰਦਾ ਹੈ, ਅਤੇ ਜਦੋਂ ਆਪਣੀ ਨਿੰਦਿਆ ਹੁੰਦੀ ਹੋਵੇ ਉਦੋਂ ਇਨਸਾਨ ਦੇ ਅੰਦਰ ਮਾਯੂਸੀ ਛਾ ਜਾਂਦੀ ਹੈ। ਹਜੂਰ ਨੇ ਕਿਹਾ ਕਿ ਜੇ ਤੇਰੀ ਬਾਦੀ ਬਣ ਗਈ ਹੈ ਕਿ ਤੂੰ ਉਸਤਤ ਤੇ ਨਿੰਦਿਆ ਤੋਂ ਬਿਨਾਂ ਰਹਿ ਨਹੀਂ ਸਕਦਾ, ਤਾਂ ਫਿਰ ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਜੇ ਤੂੰ ਸਿਫਤ ਕਰਨੀ ਚਾਹੁੰਦਾ ਹੈ ਤਾਂ ਸਿਫਤ ਕਰ ਉਸ ਪਰਿਪੂਰਨ ਪਰਮਾਤਮਾ ਦੀ, ਸਮਰੱਥ ਗੁਰੂ ਦੀ। ਤੇ ਜੇ ਤੇਰੀ ਨਿੰਦਿਆ ਵੀ ਬਾਦੀ ਬਣ ਗਈ ਹੈ ਤਾਂ ਫਿਰ ਇੱਕ ਗੱਲ ਚੇਤੇ ਰੱਖ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਸਾਨੂੰ ਸਰਲ ਤਰੀਕਾ ਦੱਸਿਆ ਹੈ ਕਿ ਜੇ ਪਰਮਾਤਮਾ ਤੱਕ ਪਹੁੰਚਣਾ ਚਾਹੁੰਦਾ ਹੈ ਤਾਂ ਪਰਮਾਤਮਾ ਦੀ ਸਿਫਤ ਦੇ ਗੀਤ ਗਾ, ਉਸ ਪਰਮਾਤਮਾ ਦੀ ਉਸਤਤ ਦੇ ਸ਼ਬਦ ਕਹਿ ਤੇ ਉਸਤਤ ਪਰਿਪੂਰਨ ਪਰਮਾਤਮਾ ਦੀ ਜਿੰਨੀ ਸਿਫਤ ਕਰੇਗਾ ਪਿਆਰਿਓ, ਉਹ ਸਿਫਤ ਕਰਦਿਆਂ ਕਰਦਿਆਂ ਇੱਕ ਦਿਨ ਸਿਫਤ ਕਰਨ ਵਾਲੇ ਦੇ ਵਿੱਚ ਤੂੰ ਅਭੇਦ ਹੋ ਜਾਵੇਂਗਾ। ਗੱਜ ਕੇ ਆਖੋ ਸਤਨਾਮ। ਅਭੇਦ ਹੋ ਜਾਏਗਾ। ਇੱਕ ਹੈ ਨਾਮ ਤੇ ਦੂਜਾ ਹੈ ਨਾਮੀ। ਇੱਕ ਹੈ ਹੁਕਮ ਅਤੇ ਦੂਜਾ ਸ਼ਬਦ ਹੈ ਹੁਕਮੀ। ਇੱਕ ਹੈ ਸਿਫਤ ਅਤੇ ਦੂਜਾ ਹੈ ਸਿਫਤ ਦਾ ਦਾਤਾ। ਬਸ ਇਹਨਾਂ ਤਿੰਨ ਸ਼ਬਦਾਂ ਨੂੰ ਸਮਝਾਈਏ, ਜੇ ਅਸੀਂ ਨਾਮ ਨਾਲ ਜੁੜਾਂਗੇ ਤਾਂ ਇੱਕ ਦਿਨ ਨਾਮੀ ਵਿੱਚ ਅਭੇਦ ਹੋ ਜਾਵੇਗਾ। ਨਾਮ ਹੀ ਸਾਨੂੰ ਨਾਮੀ ਵਿੱਚ ਅਭੇਦ ਕਰੇਗਾ। ਗੁਰਮੁਖੋ, ਹੁਕਮ ਮੰਨਾਂਗੇ ਤਾਂ ਜਿਸ ਦਾ ਹੁਕਮ ਚੱਲਦਾ ਹੈ ਉਸ ਦੇ ਵਿੱਚ ਅਭੇਦ ਹੋਵੇਗਾ। ਜੇਕਰ ਅਸੀਂ ਸਿਫਤ ਕਰਾਂਗੇ ਤਾਂ ਜਿਸ ਦੀ ਸਿਫਤ ਕੀਤੀ ਜਾ ਰਹੀ ਹੈ, ਇੱਕ ਦਿਨ ਇਹ ਸਿਫਤ ਸਾਨੂੰ ਉਸ ਸਿਫਤ ਦੇ ਦਾਤੇ ਵਿੱਚ ਅਭੇਦ ਕਰ ਦੇਵੇਗੀ। ਸਤਿਗੁਰੂ ਨੇ ਫਰਮਾਇਆ ਹੈ ਕਿ ਨਾਮ ਹੀ ਤੇਰੀ ਜ਼ਿੰਦਗੀ ਦਾ ਆਧਾਰ ਹੈ, ਨਾਮ ਹੀ ਤੇਰਾ ਜੀਵਨ ਹੈ। ਤੇ ਜੇਕਰ ਤੂੰ ਨਾਮ ਨਾਲ ਜੁੜ ਜਾਏਗਾ ਤਾਂ ਨਾਮ ਤੇਰੇ ਉੱਪਰ ਬੇਅੰਤ ਕਿਰਪਾ ਕਰੇਗਾ। ਹਰ ਚੀਜ਼ ਦਾ ਨਾਮ ਹੈ ਤੇ ਜਿਸ ਚੀਜ਼ ਦਾ ਨਾਮ ਹੈ ਉਹ ਨਾਮ ਸਾਨੂੰ ਉਸ ਵਸਤੂ ਵੱਲ ਪ੍ਰੇਰ ਲਿਜਾਂਦਾ ਹੈ। ਉਦਾਹਰਣ ਤੌਰ ਤੇ ਘਰ, ਸੰਤਾਨ ਜਨਮ ਲੈਂਦੀ ਹੈ, ਭਾਵੇਂ ਉਹ ਪੁੱਤਰ ਜਾਂ ਧੀ ਦੇ ਰੂਪ ਵਿੱਚ ਹੈ। ਪਰਮਾਤਮਾ ਨੇ ਤਾਂ ਇੱਕ ਮਰਦ ਜਾਂ ਇਸਤਰੀ ਦਾ ਜਾਮਾ ਦਿੱਤਾ ਹੈ, ਬਾਕੀ ਨਾਮ ਦਿੱਤਾ ਹੈ। ਸਾਡੇ ਸਮਾਜ ਨੇ, ਸਾਡੇ ਧਰਮ ਨੇ, ਸਾਡੇ ਪਰਿਵਾਰ ਨੇ ਜੋ ਕੁਝ ਅਸੀਂ ਨਾਮ ਉਸ ਬੱਚੇ ਅਤੇ ਬੱਚੀ ਦਾ ਰੱਖ ਦਿੱਤਾ, ਜਿੰਨੀ ਦੇਰ ਤੱਕ ਉਹ ਬੱਚਾ ਜੀਉਂਦਾ ਹੈ, ਜਦੋਂ ਉਸ ਦੇ ਨਾਮ ਨਾਲ ਉਸ ਨੂੰ ਪੁਕਾਰਿਆ ਜਾਂਦਾ ਹੈ, ਤਾਂ ਕੁਦਰਤੀ ਤੌਰ ਤੇ ਜਿਹੜਾ ਆਵਾਜ਼ ਮਾਰਦਾ ਹੈ ਤੇ ਜਿਸ ਦੇ ਨਾਮ ਨੂੰ ਪੁਕਾਰਿਆ ਜਾਂਦਾ ਹੈ, ਉਹ ਸੁਣਦਿਆਂ ਸਾਰ ਉਸ ਆਵਾਜ਼ ਨੂੰ ਜੋ ਪੁਕਾਰ ਰਿਹਾ ਹੈ, ਉਸ ਦੇ ਕੋਲ ਪਹੁੰਚ ਜਾਏਗਾ। ਕੇਵਲ ਮਨੁੱਖ ਹੀ ਨਹੀਂ, ਇੱਥੋਂ ਤੱਕ ਕਿ ਇੱਕ ਪੰਛੀ ਕੋਈ ਘਰ ਵਿੱਚ ਰੱਖਦਾ ਹੈ ਤੇ ਜੇ ਪੰਛੀ ਨੂੰ ਵੀ ਕੋਈ ਨਾਮ ਦਿੱਤਾ ਜਾਏ ਅਤੇ ਉਹ ਪਿੰਜਰੇ ਵਿੱਚ ਵੀ ਹੈ, ਤਾਂ ਉਸ ਨੂੰ ਭਾਵੇਂ ਚੂਰੀ ਕੁੱਟ ਕੇ ਪਾਓ, ਪਰ ਜਦੋਂ ਵੀ ਪੰਛੀ ਦਾ ਨਾਮ ਅਸੀਂ ਆਪਣੀ ਜ਼ਬਾਨ ਤੇ ਪੁਕਾਰਾਂਗੇ ਤੇ ਉਹ ਦੋ ਖੰਭਾਂ ਵਾਲਾ ਪੰਛੀ ਆਵਾਜ਼ ਸੁਣ ਕੇ ਇੱਕੋ ਦਮ ਆਵਾਜ਼ ਵਾਲੇ ਪਾਸੇ ਨੂੰ ਦੌੜਿਆ ਆਵੇਗਾ। ਗੱਜ ਕੇ ਆਖੋ ਸਤਨਾਮ। ਦੌੜਿਆ ਆਵੇਗਾ। ਅਸੀਂ ਆਪਣੇ ਘਰਾਂ ਦੇ ਵਿੱਚ ਪਾਲਤੂ ਜਾਨਵਰ ਰੱਖਦੇ ਹਾਂ। ਇੱਕ ਕੁੱਤਾ ਹੈ, ਹਾਲਾਂਕਿ ਉਸ ਕੁੱਤੇ ਨੂੰ ਕੋਈ ਪਤਾ ਨਹੀਂ ਕਿ ਮਨੁੱਖ ਨੇ ਮੇਰਾ ਨਾਮ ਸਰਬ ਵਿਆਪੀ ਕੁੱਤਾ ਰੱਖਿਆ ਹੈ। ਭਾਵੇਂ ਉਸਦੇ ਹਰ ਭਾਸ਼ਾ ਵਿੱਚ ਵੱਖਰੇ ਵੱਖਰੇ ਨਾਮ ਹਨ। ਅਸੀਂ ਉਸ ਨੂੰ ਫਾਰਸੀ ਵਿੱਚ ਸੱਗ ਕਹਿੰਦੇ ਹਾਂ, ਸੱਗ। ਅੰਗਰੇਜ਼ੀ ਵਿੱਚ ਲੋਕ ਡੌਗ ਸ਼ਬਦ ਵਰਤਦੇ ਹਨ। ਪੰਜਾਬੀ ਵਿੱਚ ਅਸੀਂ ਸ਼ਬਦ ਕੁੱਤਾ ਵੀ ਵਰਤਦੇ ਹਾਂ। ਆਮ ਤੌਰ ਤੇ ਕੂਕਰ ਸ਼ਬਦ ਵੀ ਵਰਤਿਆ ਜਾਂਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਅੰਮ੍ਰਿਤ ਬਾਣੀ ਵਿੱਚ ਉਸ ਦੇ ਲਈ ਸ਼ਬਦ ਸੁਆਨ ਵੀ ਵਰਤਿਆ ਗਿਆ ਹੈ। ਪਰ ਇੱਕ ਨਾਮ ਅਸੀਂ ਆਪਣੇ ਪਰਿਵਾਰ ਵੱਲੋਂ ਦਿੰਦੇ ਹਾਂ। ਇੱਥੋਂ ਤੱਕ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਕਬੀਰ ਸਾਹਿਬ ਨੇ ਜਦੋਂ ਆਪਣੇ ਆਪ ਨੂੰ ਪਰਮਾਤਮਾ ਦੇ ਦਰ ਦਾ ਕੂਕਰ ਕਿਹਾ ਹੈ, ਤਾਂ ਉਹਨਾਂ ਨੇ ਆਪਣੀ ਰਚਨਾ ਵਿੱਚ ਦੋ ਵਾਰੀ ਇਹ ਸ਼ਬਦ ਵਰਤਿਆ ਹੈ।
ਹਮ ਕੂਕਰ ਤੇਰੇ ਦਰਬਾਰ, ਭੌਂਕਹਿ ਆਗੈ ਬਦਨ ਪਸਾਰ। ਮੈਂ ਤੇਰੇ ਦਰ ਦਾ ਕੂਕਰ ਹਾਂ। ਫਿਰ ਉਹਨਾਂ ਅਗਲਾ ਜਿਹੜਾ ਨਾਮ ਆਪਣੇ ਆਪ ਨੂੰ ਦਿੱਤਾ, ਉਹ ਨਾਮ ਹੈ ਪਰਮਾਤਮਾ। ਮੈਂ ਤੇਰੇ ਦਰ ਦਾ ਕੁੱਤਾ ਹਾਂ, ਪਰ ਮੈਂ ਆਪਣਾ ਨਾਮ ਮੋਤੀ ਰੱਖ ਲਿਆ ਹੈ। ਮੈਂ ਤੇਰੇ ਦਰ ਦਾ ਕੁੱਤਾ ਹਾਂ, ਪਰ ਮੈਂ ਆਪਣਾ ਨਾਮ ਮੋਤੀ ਰੱਖ ਲਿਆ ਹੈ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ। ਹਾਂ, ਮੈਂ ਕੂਕਰ, ਪਰ ਮੈਂ ਆਪਣਾ ਨਾਮ ਮੋਤੀ ਰੱਖ ਲਿਆ ਹੈ। ਤੇ ਨਾਲ ਸ਼ਬਦ ਕਿਹਾ ਕਿ ਮਾਲਕ, ਜੇ ਤੂੰ ਮੇਰਾ ਨਾਮ ਲੈ ਕੇ ਆਵਾਜ਼ ਮਾਰੇ ਤਾਂ ਮੈਂ ਤੇਰੇ ਚਰਨਾਂ ਵਿੱਚ ਆਵਾਂਗਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਨਹੀਂ ਤਾਂ ਤੇਰੇ ਹੁਕਮ ਦੀ ਜੰਜੀਰ ਮੇਰੇ ਗਲੇ ਵਿੱਚ ਹੈ, ਜਿੱਥੇ ਖਿੱਚ ਕੇ ਲੈ ਜਾਓਗੇ ਮੈਂ ਉਸ ਪਾਸੇ ਤੁਰ ਪਵਾਂਗਾ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੈ ਖਿੰਚੈ ਤੈ ਜਾਉ। ਜਿੱਧਰ ਤੂੰ ਖਿੱਚੇ, ਜਿੱਧਰ ਤੂੰ ਖਿੱਚੇ। ਜੇ ਇਹ ਸਾਰੀਆਂ ਚੀਜ਼ਾਂ ਜੋ ਨਾਮ ਸੁਣ ਕੇ ਦੌੜੀਆਂ ਆਉਂਦੀਆਂ ਹਨ, ਤਾਂ ਜਿਸ ਪਰਿਪੂਰਨ ਪਰਮਾਤਮਾ ਨੂੰ ਅਸੀਂ ਉਸ ਦਾ ਨਾਮ, ਜੋ ਗੁਰਮਤਿ ਨਾਮ ਸਾਨੂੰ ਗੁਰੂ ਨੇ ਦਿੱਤਾ ਹੈ, ਉਸ ਨਾਮ ਕਰਕੇ ਪੁਕਾਰਾਂਗੇ ਤਾਂ ਪਰਮਾਤਮਾ ਉਸ ਨਾਮ ਨੂੰ, ਉਸ ਸਿਫਤ ਨੂੰ, ਉਸ ਉਸਤਤ ਨੂੰ ਸੁਣ ਕੇ ਜਿਹੜਾ ਪੁਕਾਰਦਾ ਪਿਆ ਹੈ, ਉੱਥੇ ਕਿਉਂ ਨਹੀਂ ਹਾਜ਼ਰ ਹੋਵੇਗਾ? ਜੇਕਰ ਤੇਰੇ ਕੋਲੇ ਨਾਮ ਹੈ ਤਾਂ ਨਾਮ ਵਾਲੇ ਨੂੰ ਹੀ ਧਾਮ ਮਿਲੇਗਾ। ਨਾਮ ਤੋਂ ਬਿਨਾਂ ਟਿਕਾਣਾ ਕਿਵੇਂ ਮਿਲ ਜਾਏਗਾ? ਨਾਮ ਤੋਂ ਬਿਨਾਂ ਮੰਜ਼ਲ ਕਿਵੇਂ ਮਿਲ ਜਾਏਗੀ? ਜੇ ਨਾਮ ਹੋਵੇਗਾ ਤਾਂ ਧਾਮ ਜ਼ਰੂਰ ਮਿਲੇਗਾ। ਧਾਮ ਦਾ ਅਰਥ ਹੈ ਟਿਕਾਣਾ ਜਾਂ ਘਰ। ਜੇ ਕਿਸੇ ਦੇ ਘਰ ਨੂੰ ਲੱਭਣਾ ਹੋਵੇ ਤਾਂ ਘਰ ਵਾਲੇ ਦਾ ਨਾਮ ਜਾਣਨਾ ਅਤਿ ਲਾਜ਼ਮੀ ਹੈ। ਜੇ ਨਾਮ ਨਹੀਂ ਤਾਂ ਧਾਮ ਨਹੀਂ ਮਿਲਦੇ। ਤੇ ਜਿਸ ਕੋਲ ਪਰਮਾਤਮਾ ਦਾ ਨਾਮ ਨਹੀਂ, ਨਾਮ ਤੋਂ ਬਿਨਾਂ ਪਰਮਾਤਮਾ ਦਾ ਧਾਮ ਕਿਵੇਂ ਮਿਲ ਸਕਦਾ ਹੈ? ਕਿਵੇਂ ਮਿਲ ਜਾਏਗਾ? ਅਸੀਂ ਗੁਰੂ ਅਰਜਨ ਸਾਹਿਬ ਜੀ ਦੇ ਬਚਨ ਪੜ੍ਹਦੇ ਹਾਂ।
ਕਿ ਹੇ ਪ੍ਰਭੂ, ਇੱਕ ਕਿਰਪਾਲਤਾ ਕਰੋ ਕਿ ਸਾਨੂੰ ਆਪਣਾ ਨਾਮ ਬਖਸ਼ ਦਿਓ। ਤੇ ਨਾਲ ਸ਼ਬਦ ਕਿਹਾ, ਜੇਕਰ ਆਪ ਜੀ ਦਾ ਆਪਣਾ ਤਰੁੱਠ ਕੇ ਨਾਮ ਬਖਸ਼ੋ ਤਾਂ ਕਿਰਪਾ ਕਰੋ ਨਾਮ ਦੇ ਨਾਲ ਹੀ ਆਪਣਾ ਧਾਮ ਵੀ ਬਖਸ਼ੋ, ਕਿਉਂਕਿ ਧਾਮ ਤੋਂ ਬਿਨਾਂ ਨਾਮ ਨਹੀਂ ਮਿਲਦਾ। ਕਹਿਣ ਲੱਗੇ, ਨਾਨਕ ਕੀ ਬੀਨੰਤੀਆ ਕਰ ਕਿਰਪਾ ਦੀਜੈ ਨਾਮ, ਕਿਰਪਾ ਕਰਕੇ ਆਪਣਾ ਨਾਮ ਦਿਓ। ਹਰ ਮੇਲੋ ਸੁਆਮੀ ਸੰਗ ਪ੍ਰਭ, ਜਿਸ ਕਾ ਨਿਹਚਲ ਧਾਮ, ਉਸ ਨਾਲ ਮੇਲ ਦਿਓ, ਜਿਸ ਦਾ ਟਿਕਾਣਾ ਸਦੀਵ ਕਾਲ ਲਈ ਰਹਿਣ ਵਾਲਾ ਹੈ। ਸਾਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵੱਲ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ, ਧੰਨ ਗੁਰੂ ਗੋਬਿੰਦ ਸਿੰਘ ਜੀ ਸਾਨੂੰ ਲਾ ਕੇ ਗਏ ਹਨ। ਇੱਕ ਸ਼ਬਦ ਵਿੱਚ, ਹਰ ਇੱਕ ਸ਼ਬਦ ਵਿੱਚ, ਹਰ ਇੱਕ ਅੰਗ ਤੇ ਹਜੂਰ ਨੇ ਪਰਿਪੂਰਨ ਪਰਮਾਤਮਾ ਦਾ ਨਾਮ ਜਪਣ ਲਈ, ਸਿਫਤ ਸਲਾਹ ਕਰਨ ਲਈ, ਉਸਤਤ ਕਰਨ ਲਈ ਸਾਨੂੰ ਪ੍ਰੇਰਿਆ ਹੈ। ਸਾਨੂੰ ਪ੍ਰੇਰਿਆ ਹੈ। ਪਰਮਾਤਮਾ ਦੀ ਸਿਫਤ ਸਲਾਹ ਜਿਸਨੇ ਵੀ ਕੀਤੀ, ਇਹ ਨਾਮ ਕਿੰਨੀ ਕੁ ਕਿਰਪਾ ਕਰਦਾ ਹੈ। ਦੇਖੋ, ਪੰਜ ਪਿਆਰੇ ਅੰਮ੍ਰਿਤ ਦੀ ਦਾਤ ਦਿੰਦੇ ਹਨ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਉਹ ਸਾਨੂੰ ਗੁਰਮੰਤਰ ਦ੍ਰਿੜ ਕਰਾਉਂਦੇ ਹਨ। ਉਹ ਸਾਨੂੰ ਮੂਲ ਮੰਤਰ ਦੀ ਦਾਤ ਹਜ਼ੂਰੀ ਵਿੱਚ, ਉਹ ਸਾਨੂੰ ਮੂਲ ਮੰਤਰ ਦੀ ਦਾਤ ਹਜ਼ੂਰ ਦੇ ਸ਼ਬਦ ਦੀ ਰੋਸ਼ਨੀ ਵਿੱਚ ਦਿੰਦੇ ਹਨ। ਪਰ ਜਦੋਂ ਅਸੀਂ ਗੁਰਦੇਵ ਜੀ ਦੇ ਨਾਮ ਨੂੰ ਆਪਣੀ ਰਸਨਾ ਤੋਂ ਜਪਾਂਗੇ, ਤਾਂ ਹੁਣ ਇਹ ਕੇਵਲ ਅੱਖਰ ਕਹਿਣ ਮਾਤਰ ਨਹੀਂ ਕਿ ਅਸੀਂ ਸ਼ਬਦ ਕਹਿ ਕੇ, ਸ਼ਬਦ ਕਹਿ ਦਿੱਤਾ ਵਾਹਿਗੁਰੂ। ਹੁਣ ਵਾਹਿਗੁਰੂ ਸ਼ਬਦ ਭਾਵੇਂ ਅਨੇਕਾਂ ਸੱਜਣਾਂ ਨੇ ਆਪਣੇ ਆਪ ਢੰਗ ਨਾਲ ਉਚਾਰਨ ਕੀਤੇ। ਵਾਹਿ ਦਾ ਅਰਥ ਅਚਰਜ ਤੇ ਗੁਰੂ ਜਿਹੜਾ ਸ਼ਬਦ ਹੈ, ਇਹ ਦੋ ਅੱਖਰ ਨਾਲ ਬਣਿਆ। ਗੁਰੂ, ਗੱਗਾ ਅਤੇ ਰਾਰੇ ਦਰਿੰਕੜੇ ਰੂ। ਗੁਰੂ ਦਾ ਅਰਥ ਹੈ ਹਨੇਰਾ ਅਤੇ ਰੂਹ ਦਾ ਅਰਥ ਹੈ ਚਾਨਣ। ਵਾਹਿ ਦਾ ਅਰਥ ਅਚਰਜ ਹੈ। ਇਹ ਸਾਡੇ ਅੰਦਰ ਦਾ ਹਨੇਰਾ, ਜੋ ਅੰਦਰ ਦਾ ਹਨੇਰਾ ਹੈ, ਹਨੇਰੇ ਨੂੰ ਖਤਮ ਕਰਕੇ ਸਾਡੇ ਅੰਤਰ ਆਤਮਿਕ ਗਿਆਨ ਦਾ ਪ੍ਰਕਾਸ਼ ਕਰਦੇ ਹਨ। ਹੁਣ ਜਦੋਂ ਇਸ ਸ਼ਬਦ ਨੂੰ ਕੋਈ ਜਪੇਗਾ ਤੇ ਭਾਈ ਸਾਹਿਬ ਨੇ ਸ਼ਬਦ ਵੀ ਕਹੇ ਤੇ ਕਹਿਣ ਲੱਗੇ, ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਜੇ ਕਰਤਾਰਪੁਰ ਦੀ ਗੱਲ ਕੀਤੀ ਤਾਂ ਕਹਿਣ ਲੱਗੇ, ਧਰਮਸਾਲ ਕਰਤਾਰਪੁਰ ਸਾਧ ਸੰਗਤ ਸੱਚ ਖੰਡ ਵਸਾਇਆ। ਤੇ ਭਾਈ ਸਾਹਿਬ ਕਹਿੰਦੇ ਹਨ, ਵਾਹਿਗੁਰੂ ਗੁਰ ਸ਼ਬਦ ਸੁਣਾਇਆ, ਵਾਹਿਗੁਰੂ ਗੁਰ ਸ਼ਬਦ ਸੁਣਾਇਆ। ਸਤਿਗੁਰੂ ਨੇ ਵਾਹਿਗੁਰੂ ਸ਼ਬਦ ਦੀ ਦਾਤ ਦਿੱਤੀ ਤੇ ਗੱਲ ਉਹ ਕਰਤਾਰਪੁਰ ਦੀ ਕਰਦੇ ਹਨ। ਜਦੋਂ ਅਸੀਂ ਇਸ ਅੱਖਰੀ ਨਾਮ ਨੂੰ ਜਪਾਂਗੇ ਤਾਂ ਇਹ ਠੀਕ ਹੈ ਕਿ ਅੱਖਰ ਚਾਰ ਹਨ, ਪਰ ਯਾਦ ਰੱਖਿਓ, ਅੱਖਰੀ ਨਾਮ ਨੂੰ ਜਪਦਿਆਂ ਜਪਦਿਆਂ ਉਹ ਸਾਨੂੰ ਉਸਤਤ ਦੇ ਪਿਆਰਿਓ, ਜਪਦਿਆਂ ਉਹ ਸਾਨੂੰ ਉਸ ਤੱਕ ਲੈ ਜਾਏਗਾ ਜਿਸ ਨੂੰ ਅੱਖਰਾਂ ਵਿੱਚ ਬਿਆਨ ਕੀਤਾ ਜਾ ਸਕਦਾ ਹੈ। ਬਾਬਾ ਜੀ ਦੇ ਸ਼ਬਦ ਅਸੀਂ ਪੜ੍ਹਦੇ ਹਾਂ, ਅੱਖਰੀ ਨਾਮ ਅੱਖਰੀ ਸਾਲਾਹ, ਅੱਖਰੀ ਗਿਆਨ ਗੀਤ ਗੁਣ ਗਾ। ਇਸੇ ਤਰ੍ਹਾਂ ਜਿਨ ਇਹ ਲਿਖੇ ਤਿਸ ਸਰਨਾਏ, ਜਿਵ ਫਰਮਾਏ ਤਿਵ ਤਿਵ ਪਾਹੇ। ਅੱਖਰਾਂ ਨਾਲ ਜਪ ਕੇ ਅਸੀਂ ਉਸ ਤੱਕ ਪਹੁੰਚਾਂਗੇ, ਅੱਖਰਾਂ ਨਾਲ। ਪਰ ਜੇ ਕਹੀਏ ਕਿ ਅੱਖਰਾਂ ਵਿੱਚ ਉਸ ਨੂੰ ਮੁਕੰਮਲ ਬਿਆਨ ਕਰ ਸਕੀਏ ਤਾਂ ਅੱਖਰਾਂ ਦੇ ਰਾਹੀਂ ਉਸ ਨੂੰ ਪੂਰਨ ਤੌਰ ਤੇ ਬਿਆਨ ਨਹੀਂ ਕਰ ਸਕਦੇ। ਜਿੰਨੀ ਕੋਈ ਵਡਿਆਈ ਕਰੇਗਾ, ਵਡਿਆਈ ਕਰਕੇ ਜੇ ਵੱਡੇ ਲੋਕ ਪਹੁੰਚੇਂਗੇ, ਸਿਫਤ ਕਰੇਗਾ, ਸਿਫਤ ਦੇ ਦਾਤੇ ਤੱਕ ਪਹੁੰਚ ਜਾਏਗਾ। ਨਾਮ ਜਪੇਗਾ ਤੇ ਨਾਮੀ ਵਿੱਚ ਅਭੇਦ ਹੋਵੇਗਾ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਪਰਮਾਤਮਾ ਦੇ ਘਰੋਂ ਸਾਨੂੰ ਲਿਆ ਕੇ ਦਿੱਤਾ। ਦੇਖੋ, ਜਿਸ ਬਾਣੀ ਨੂੰ ਅਸੀਂ ਮੰਨਦੇ ਹਾਂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਮਾਝ ਕੀ ਵਾਰ, ਮਾਝ ਕੀ ਵਾਰ ਦੀ ਅਖੀਰਲੀ ਪੌੜੀ ਪੜ੍ਹੋ। ਉਸਤਤ ਕਰ ਕਰ ਜੀਵਾ ਦੇ ਸੰਬੰਧ ਵਿੱਚ ਹਜ਼ੂਰ ਨੇ ਬਾਣੀ ਵਿੱਚ ਹੁਕਮ ਵਰਤਾਇਆ ਹੈ। ਧੰਨ ਗੁਰੂ ਨਾਨਕ ਸਾਹਿਬ ਕਿਰਪਾਲੂ ਜੀ ਨੇ ਅੱਖਰੀ ਪੌੜੀ ਹੈ ਮਾਝ ਕੀ ਵਾਰ, ਮਾਝ ਕੀ ਵਾਰ।
ਮਾਝ ਕੀ ਵਾਰ ਦੀ ਹਜੂਰ ਬਖਸ਼ਿਸ਼ ਕਰਦੇ ਹਨ ਕਿ ਮੈਨੂੰ ਢਾਡੀ ਨੂੰ ਸਿਫਤ ਕਰਨ ਵਾਲੇ ਨੂੰ ਪਰਮਾਤਮਾ ਆਪਣੇ ਚਰਨਾਂ ਨਾਲ ਜੋੜੀ ਰੱਖੇ। ਇਸੇ ਤਰ੍ਹਾਂ ਮੇਰੇ ਸਤਿਗੁਰੂ ਕਹਿੰਦੇ, ਭਾਈ ਢਾਡੀ ਦਾ ਅਰਥ ਵੀ ਇਹੀ ਹੈ ਕਿ ਜਿਹੜਾ ਉਸਤਤ ਕਰਦਾ ਹੈ, ਸਿਫਤ ਕਰਦਾ ਹੈ, ਉਹ ਪਰਮਾਤਮਾ ਦੇ ਗੁਣ ਗਾਉਂਦਾ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਫਰਮਾਇਆ ਹੈ ਕਿ ਮੈਨੂੰ ਢਾਡੀ ਨੂੰ ਪਰਮਾਤਮਾ ਨੇ ਆਪਣੇ ਦਰਬਾਰ ਵਿੱਚ ਬੁਲਾਇਆ ਤੇ ਨਾਲ ਸ਼ਬਦ ਕਹੇ ਕਿ ਢਾਡੀ ਨੂੰ ਪਰਮਾਤਮਾ ਨੇ ਬਸਤਰ ਦਿੱਤੇ, ਕਿਉਂਕਿ ਪੁਰਾਤਨ ਸਮੇਂ ਜਦੋਂ ਕੋਈ ਆਪਣੇ ਜਜਮਾਨ ਦੀ ਉਸਤਤ ਕਰਦਾ ਸੀ ਤਾਂ ਤਕਰੀਬਨ ਜਜਮਾਨ ਉਸ ਨੂੰ ਦੋ ਵਸਤੂਆਂ ਦਿੰਦੇ ਸੀ। ਇੱਕ ਉਸ ਨੂੰ ਤਨ ਢੱਕਣ ਲਈ ਕੱਪੜੇ ਦੇਣੇ ਨੇ, ਜਾਂ ਫਿਰ ਜਜਮਾਨ ਨੇ ਆਪਣੇ ਢਾਡੀ ਨੂੰ ਸਿਫਤ ਕਰਨ ਵਾਸਤੇ, ਸਿਫਤ ਕਰਨ ਵਾਲੇ ਨੂੰ ਛਕਣ ਲਈ ਭੋਜਨ ਦੇਣਾ। ਕਹਿੰਦੇ ਹਨ, ਮੇਰੇ ਪਰਮਾਤਮਾ ਜਜਮਾਨ ਆਪਣੇ ਘਰ ਦੇ ਵਿੱਚ ਮੈਨੂੰ ਢਾਡੀ ਨੂੰ ਬੁਲਾਇਆ ਤੇ ਕਹਿਣ ਲੱਗੇ, ਇੱਕ ਤਾਂ ਉਹਨਾਂ ਬਸਤਰ ਦਿੱਤਾ ਤੇ ਦੂਜਾ ਮੇਰੇ ਜਜਮਾਨ ਕਰਤੇ ਨੇ ਭੋਜਨ ਦਿੱਤਾ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਬਸਤਰ ਕਿਹੜੇ ਤੇ ਭੋਜਨ ਕਿਹੜੇ? ਦੇਖੇ ਇੱਥੇ ਦੋ ਸ਼ਬਦ ਕਹੇ, ਕਹਿਣ ਲੱਗੇ ਪਰਮਾਤਮਾ ਨੇ ਮੈਨੂੰ ਬਸਤਰ ਦਿੱਤਾ, ਆਪਣੀ ਸਿਫਤ ਸਲਾਹ ਦਾ ਕੱਪੜਾ, ਉਸ ਦੀ ਪੱਤ ਪਰਮਾਤਮਾ ਨੇ ਢੱਕ ਦਿੱਤੀ, ਭੋਜਨ ਦਿੱਤਾ ਮੈਨੂੰ ਨਾਮ ਦਾ, ਤੇ ਕਹਿਣ ਲੱਗੇ ਆਪ ਭੋਜਨ ਛਕੋ, ਦੁਨੀਆ ਤਾਈਂ ਛਕਾਓ। ਤੇ ਨਾਮ ਦਾ ਸ਼ਬਦ ਦੇ ਕੇ ਕਿਹਾ, ਲਓ ਇਸ ਨਾਮ ਦੇ ਡੰਕੇ ਤੇ, ਡੰਕੇ ਦੀ ਚੋਟ ਤੇ ਜਾ ਕੇ ਇਸ ਨਾਮ ਦਾ ਥਾਂ ਥਾਂ ਪਹੁੰਚੇਗਾ ਉਹ ਸਤਿਗੁਰਾਂ ਦੇ ਚਰਨਾਂ ਵਿੱਚ ਉਹ ਪਵਿੱਤਰ ਪੌੜੀ ਜੋ ਹਜ਼ੂਰ ਨੇ ਉਚਾਰਨ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ।
ਹਉ ਢਾਡੀ ਵਕਾਰ ਕਾਰ ਲਾਇਆ।
ਗੁਰਮੁਖੋ, ਜਿਹੜਾ ਪਰਮਾਤਮਾ ਦੀ ਸਿਫਤ ਕਰੇ, ਸੱਚ ਜਾਣੋ, ਉਹ ਸਹੀ ਅਰਥਾਂ ਵਿੱਚ ਢਾਡੀ ਹੈ। ਹਜੂਰ ਨੇ ਤਾਂ ਇੱਥੋਂ ਤੱਕ ਕਿਹਾ ਕਿ ਮੈਂ ਕੇਵਲ ਢਾਡੀ ਨਹੀਂ ਹਾਂ, ਪਰਮਾਤਮਾ ਜਿਹੜੇ ਤੇਰੇ ਢਾਡੀ ਬਣ ਕੇ ਤੇਰੀਆਂ ਸਿਫਤਾਂ ਕਰਦੇ ਹਨ, ਕਿਰਪਾ ਕਰ ਮੈਨੂੰ ਆਪਣੇ ਢਾਡੀਆਂ ਦੇ ਚਰਨਾਂ ਦੀ ਖਾਕ ਬਖਸ਼ੋ। ਖਾਕ ਹਉ ਢਾਡੀ ਕਾ ਨੀਚ ਜਾਤ, ਹੋਰ ਉੱਤਮ ਜਾਤ ਸਦਾਇਂਦੇ। ਤੇ ਕੀ ਮੰਗਿਆ? ਤਿਨ ਮੰਗਾ ਜੇ ਤੁਝੈ ਧਿਆਇਂਦੇ। ਜਿਹੜੇ ਤੁਹਾਨੂੰ ਧਿਆਉਂਦੇ ਹਨ। ਮੈਂ ਇੱਕ ਛੋਟੀ ਜਿਹੀ ਉਦਾਹਰਣ ਦੇਣੀ ਹੈ। ਸਾਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਉਸ ਪਰਿਪੂਰਨ ਪਰਮਾਤਮਾ ਦੀ ਉਸਤਤ ਹੈ। ਤੇ ਮੇਰੇ ਹਜੂਰ ਨੇ ਢਾਡੀ ਬਣ ਕੇ, ਕੀਰਤਨੀਆ ਬਣ ਕੇ, ਤਬਲਬਾਜ਼ ਆਪਣੇ ਆਪ ਨੂੰ ਕਿਹਾ, ਸੱਚ ਜਾਣੀ ਮੈਂ ਤੇਰੇ ਦਰ ਦਾ ਤੇਰੀਆਂ ਸਿਫਤ ਕਰਨ ਵਾਲਾ ਭਿਖਾਰੀ ਹਾਂ। ਕਿੰਨੀ ਕੁ ਉੱਚੀ ਥਾਂ ਦਿੱਤੀ ਗਈ। ਹਜੂਰ ਦੇ ਨਾਲ ਸਿਫਤ ਕਰਨ ਵਾਲਾ ਇੱਕ ਹੋਰ ਸੱਜਣ ਹੈ, ਜਿਸ ਨੂੰ ਅਸੀਂ ਭਾਈ ਸਾਹਿਬ ਭਾਈ ਮਰਦਾਨਾ ਜੀ ਕਹਿੰਦੇ ਹਾਂ। ਹਜੂਰ ਨੇ ਕਿਰਪਾ ਕੀਤੀ ਭਾਈ ਮਰਦਾਨਾ ਸਾਹਿਬ ਜੀ ਉੱਤੇ। ਉਸਨੇ ਮੇਰੇ ਸਤਿਗੁਰੂ ਦੇ ਦਰ ਤੇ ਢਾਡੀ ਬਣ ਕੇ ਹਜੂਰ ਦੇ ਨਾਲ 50 ਸਾਲ ਤਕਰੀਬਨ ਕੀਰਤਨ ਵਿੱਚ ਸਾਥ ਦਿੱਤਾ। ਬਸ ਹਨੇਰਾ ਹੋਵੇ, ਸਵੇਰਾ ਹੋਵੇ, ਦਿਨ ਹੋਵੇ, ਰਾਤ ਹੋਵੇ, ਇੱਕੋ ਆਵਾਜ਼ ਦੇਣੀ, ਮਰਦਾਨਿਆਂ।